ਪਿਛਲੇ ਦਿਨਾਂ ਦੇ ਵਿੱਚ ਨਾ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਜਿਨ੍ਹਾਂ ਕੈਦੀਆਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਇਹ ਸਭ ਦੇ ਬਾਵਜੂਦ ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੇ ਆਪਣੇ ਬੰਦੀ ਸਿੰਘ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਇਸ ਸਭ ਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਇਸ ਤਰ੍ਹਾਂ ਜੀ, ਮੈਂ ਸਮਝਦਾ ਹਾਂ ਕਿ ਸਿੱਖ ਕੌਮ ਦੀ ਕੋਈ ਇੱਕ ਪ੍ਰੋਬਲਮ ਨਹੀਂ। ਜਿੱਥੇ ਸਾਡੀ ਇਹ ਬਹੁਤ ਵੱਡੀ ਪ੍ਰੋਬਲਮ ਹੈ, ਉੱਥੇ ਸਾਡੀ ਬੰਦੀ ਸਿੰਘਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਕੋਲ ਕਿਹੜੀ ਇਹੋ ਜਿਹੇ ਭਰੋਸਾ ਨਾ ਰਿਹਾ, ਜਿਸ ਕਰਕੇ ਸਰਕਾਰ ਸਾਡੇ ਤੇ ਭਰੋਸਾ ਨਹੀਂ ਕਰਦੀ। ਬੰਦੀ ਸਿੰਘ ਜਿਹੜੇ ਕਈ ਕਈ ਸਾਲ ਆਪਣੀਆਂ ਸਜ਼ਾਵਾਂ ਭੁਗਤ ਕੇ, ਉਹਨਾਂ ਨੂੰ ਕਈ ਕਈ ਸਾਲ ਉੱਤੇ ਗੁਜ਼ਰ ਚੁੱਕੇ ਨੇ, ਪਰ ਹਾਲੀ ਵੀ ਸਾਡੇ ਤੇ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ। ਕੁਝ ਜਿਹੜੇ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ, ਜਾਂ ਤੇ ਸਰਕਾਰ ਕਹੇ ਉਹ ਆਪਣੇ ਘਰ ਦੇ ਵਿੱਚ ਆਪਣੇ ਗ੍ਰਹਿਸਤੀ ਜੀਵਨ ਬੜੇ ਆਨੰਦਮਈ ਗੁਜ਼ਾਰ ਰਹੇ ਨੇ, ਤੇ ਜਿਹੜੇ ਬੰਦੀ ਸਿੰਘ ਸਾਡੇ ਹਾਲੀ ਵੀ ਅੰਦਰ ਪਏ ਤਸੀਹੇ ਝੱਲ ਰਹੇ ਨੇ, ਕੀ ਉਹਨਾਂ ਗੁਨਾਹ ਕੀਤਾ ਹੈ? ਇਸ ਕਰਕੇ ਸਰਕਾਰ ਨੂੰ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਸਿੱਖ ਕੌਮ ਜੇ ਭਰੋਸਾ ਤੁਹਾਡੇ ਤੇ ਕਰਦੀ ਹੈ ਤੇ ਸਰਕਾਰ ਨੂੰ ਵੀ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਉਹਨਾਂ ਇਵੇਂ ਨਹੀਂ ਉਹ ਜਿਹੜਾ ਕਾਰਾ ਕੀਤਾ ਹੋਣਾ ਹੈ, ਉਹ ਕਿਸੇ ਜ਼ੁਲਮੀ ਨੂੰ, ਜ਼ੁਲਮ ਦੇ ਉਹਦੇ ਬਰਖਲਾਫ ਇਹੋ ਜਿਹਾ ਕਾਰਾ ਕੀਤਾ ਹੋਣਾ ਹੈ। ਇਸ ਕਰਕੇ ਜੋ ਸੁਪਰੀਮ ਕੋਰਟ ਨੇ ਸਜ਼ਾ ਦਿੱਤੀ, ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਉਹਨਾਂ ਲੋਕਾਂ ਨੂੰ, ਸਰਕਾਰਾਂ ਨੂੰ ਝਾੜ ਪਾਈ, ਬਈ ਤੁਸੀਂ ਇਹ ਕੀ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਹੈ, ਇਹ ਕੌਮ ਨੂੰ ਪ੍ਰਤਾੜਿਤ ਕਰ ਰਹੇ ਹੋ। ਉਹ ਸਿੱਖ ਜਿਹੜੇ ਨੇ, ਇੱਕ ਵਾਰੀ ਉਹਨਾਂ ਨੂੰ ਘਰ ਵਿੱਚ ਭੇਜ ਕੇ ਵੇਖੋ, ਜੇ ਕਿਤੇ ਉਹ ਫਿਰ ਇਹੋ ਜਿਹੀ ਗੱਲ ਕਰਨਗੇ, ਫਿਰ ਤੇ ਆਪਾਂ ਕਹਿ ਸਕਦੇ ਹਾਂ, ਪਰ ਤੁਸੀਂ ਸ਼ੰਕਾ ਦੇ ਜ਼ਹਿਰ ਦੇ ਉੱਤੇ ਉਹ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰ ਰਹੇ, ਜਿਹੜਾ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਗ੍ਰਹਿਸਤੀ ਜੀਵਨ ਹੋ ਕੇ ਤੇ ਇਸ ਤੁਹਾਡੇ ਕਾਨੂੰਨ ਦੇ ਅੰਦਰ ਰਹਿ ਕੇ ਆਪਣਾ ਜੀਵਨ ਗੁਜ਼ਾਰਨਾ ਚਾਹੁੰਦੇ ਨੇ। ਮੈਂ ਸਮਝਦਾ ਹਾਂ ਇਹ ਬਹੁਤ ਵੱਡੀ ਤਰਾਸਦੀ ਹੈ ਸਾਡੇ ਸਿੱਖ ਕੌਮ ਦੇ ਉੱਤੇ। ਇਸੇ ਕਰਕੇ ਇਹ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀ ਉਹਨਾਂ ਲੋਕਾਂ ਤੋਂ ਕਿ ਸਾਡਾ ਦੇਸ਼ ਆਜ਼ਾਦ ਹੋਵੇਗਾ ਤੇ ਸਾਨੂੰ ਆਜ਼ਾਦੀ ਮਿਲੇਗੀ, ਪਰ ਸਾਨੂੰ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਵਿੱਚ ਵਰਗਾ ਜੀਵਨ ਜੀਣਾ ਪੈ ਰਿਹਾ ਹੈ। ਇਹ ਸਾਰੇ ਤੇ ਸਾਰਾ ਸਾਡੇ ਤੇ ਨਾ ਭਰੋਸੇ ਵਾਲੀ ਗੱਲ ਹੈ। ਜੇ ਤੁਸੀਂ ਨਹੀਂ ਭਰੋਸਾ ਕਰੋਗੇ ਤੇ ਸਿੱਖ ਕੌਮ ਤੁਹਾਡੇ ਤੇ ਕਿੰਨਾ ਕੁ ਭਰੋਸਾ ਕਰੇਗੀ? ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਸੁਝਾਅ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਰਿਹਾ ਕੀਤਾ ਜਾਏ। ਇਸ ਵਾਸਤੇ ਅਸਾਂ ਦੋ ਦਿਨ ਪਹਿਲੋਂ ਅੰਬਾਲੇ ਵਿੱਚ ਮੀਟਿੰਗ ਕੀਤੀ, ਹਰ ਵੱਡੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਸਰਕਾਰ ਨੂੰ, ਅਮਿਤ ਸ਼ਾਹ ਜੀ ਨੂੰ, ਯੂਐਨਓ ਤੱਕ ਵੀ ਅਸਾਂ ਲੈਟਰ ਲਿਖੇ ਨੇ, ਪੱਤਰ ਭੇਜੇ ਨੇ ਕਿ ਸਾਡੇ ਬੰਦੀ ਸਿੰਘ ਛੇਤੀ ਤੋਂ ਛੇਤੀ ਰਿਹਾ ਹੋਣੇ ਚਾਹੀਦੇ ਨੇ। ਉਧਰੋਂ ਤੁਸੀਂ ਸਾਡੇ ਤੇ ਤਿੰਨ ਸੌ ਪੰਜਾਹਵਾਂ ਸਾਲ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਬੜੇ ਉੱਚੇ ਲੈਵਲ ਤੇ ਮਨਾਉਣਾ ਚਾਹੁੰਦੇ ਹੋ। ਤੁਹਾਡੇ ਕੋਲ ਇੱਕ ਮੌਕਾ ਆਇਆ ਹੈ ਕੌਮ ਤੇ ਭਰੋਸਾ ਵਿਖਾਉਣ ਦਾ, ਤਿੰਨ ਸੌ ਪੰਜਾਹਵਾਂ ਸਾਲ ਦੇ ਉੱਤੇ ਸਾਡੇ ਸਾਰੇ ਦੇ ਸਾਰੇ ਬੰਦੀ ਸਿੰਘ ਰਿਹਾ ਕਰ ਦਿਓ ਤਾਂ ਕਿ ਸਿੱਖ ਕੌਮ ਤੁਹਾਡੇ ਉੱਤੇ ਭਰੋਸਾ ਕਰ ਸਕੇ।